दिल्ली में कर्तव्य पथ के पूर्वी छोर पर राष्ट्रीय समर स्मारक, भारत के वीर सपूतों के बलिदान का प्रतीक, उनकी शौर्य गाथा का तीर्थ। और हम बने थे लोकतांत्रिक गणराज्य।
ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਥੋੜੀ ਹੀ ਦੇਰ ਦੇ ਵਿੱਚ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਵੀ ਇੱਥੇ ਪਹੁੰਚਣਗੇ, ਜਿਨ੍ਹਾਂ ਦੇ ਵੱਲੋਂ ਕਿ ਇੱਥੇ ਆ ਕੇ ਝੰਡਾ ਲਹਿਰਾਇਆ ਜਾਵੇਗਾ। ਤੇ ਇਸ ਖਾਸ ਤੌਰ ਤੇ ਵੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਅੱਜ ਪੰਜਾਬ ਦੀ ਝਾਂਕੀ ਵੀ ਇੱਥੇ ਨਜ਼ਰ ਆਵੇਗੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਉਹ ਸਮਰਪਿਤ ਹੋਵੇਗੀ ਇਹ ਝਾਕੀ। ਤੇ ਅੱਜ ਜੋ ਇਹ ਤਸਵੀਰਾਂ ਨੇ ਉਹ ਤੁਹਾਨੂੰ LIVE ਦਿਖਾ ਰਹੇ ਹਾਂ। ਅੱਜ ਪੂਰਾ ਦੇਸ਼ ਇਸ ਸਤੱਤਰਵਾਂ ਗਣਤੰਤਰ ਦਿਵਸ ਬੜੇ ਹੀ ਮਾਣ ਤੇ ਜੋਸ਼ ਦੇ ਨਾਲ ਮਨਾ ਰਿਹਾ ਹੈ। ਛੱਬੀ ਜਨਵਰੀ ਸੀ ਉੱਨੀ ਸੌ ਪੰਜਾਹ ਨੂੰ Bharat ਦਾ ਇਹ ਸੰਵਿਧਾਨ ਲਾਗੂ ਹੋਇਆ ਸੀ।
Are
ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਆਪਣਾ ਜੋ ਸੰਵਿਧਾਨ ਹੈ ਉਹ ਭਾਰਤ ਦੇ ਕੋਲ ਨਹੀਂ ਸੀ, ਤਾਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਜਿਸ ਨਾਲ ਭਾਰਤ ਇੱਕ ਸੰਪੂਰਨ ਗਣਤੰਤਰ ਦੇਸ਼ ਬਣਿਆ। ਤਾਂ ਭਾਰੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਇਹ ਕਰਤੱਵਯ ਪਥ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅੱਜ ਸ਼ਾਨਦਾਰ ਤਰੀਕੇ ਦੇ ਨਾਲ ਗਣਤੰਤਰ ਦਿਵਸ ਦੀ ਪਰੇਡ ਆਯੋਜਨ ਕੀਤੀ ਗਈ ਹੈ, ਜਿੱਥੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਵੱਲੋਂ ਵੀ ਜੋ ਤਿਰੰਗਾ ਹੈ ਉਹ ਲਹਿਰਾਇਆ ਜਾਵੇਗਾ। ਇਹ ਤਸਵੀਰਾਂ, ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਦੇ ਵਿੱਚ ਕਾਫੀ ਲੋਕ ਜੋ ਨੇ, ਕਾਫੀ ਲੋਕ ਆਪਣੇ ਪਰਿਵਾਰ, ਜੋ ਬੱਚੇ ਨੇ, ਬੱਚੇ ਤੱਕ ਇੱਥੇ ਪਹੁੰਚੇ ਹੋਏ ਨੇ। ਇਹ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਭਾਰਤ ਫੌਜ ਦੀ ਅੱਜ ਤਾਕਤ, ਰਾਜਾਂ ਦੀਆਂ ਰੰਗ ਬਿਰੰਗੀਆਂ ਝਾਕੀਆਂ ਤੇ ਸੱਭਿਆਚਾਰਕ ਪ੍ਰਸਤੁਤੀਆਂ ਨੂੰ ਦੇਖਣ ਦੇ ਲਈ ਲੋਕ ਇੱਥੇ ਪਹੁੰਚੇ ਨੇ। ਗਣਤੰਤਰ ਦਿਵਸ ਦੇ ਮੌਕੇ ਤੇ ਇਹ ਜੋ ਇਕੱਠ ਹੈ ਕਾਫੀ ਭਾਰਾ ਇੱਥੇ ਨਜ਼ਰ ਆ ਰਿਹਾ ਹੈ।
During the period.
LIVE ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤਾਂ ਇਹ ਦਿਨ ਬਰਾਬਰੀ, ਆਜ਼ਾਦੀ ਤੇ ਨਿਆਂ ਦੇ ਮੁੱਲਾਂ ਨੂੰ ਮਜ਼ਬੂਤ ਕਰਨ ਦਾ ਇੱਕ ਸੰਦੇਸ਼ ਦਿੰਦਾ ਹੈ। ਇਸ ਮੌਕੇ ਤੇ ਅਸੀਂ ਆਪਣੇ ਸ਼ਹੀਦਾਂ, ਸੰਵਿਧਾਨ ਨਿਰਮਾਤਾਵਾਂ ਨੂੰ ਨਮਨ ਕਰਦੇ ਹਾਂ, ਜਿਨ੍ਹਾਂ ਦੀ ਕੁਰਬਾਨੀ ਦੇ ਨਾਲ ਅੱਜ ਅਸੀਂ ਇੱਕ ਆਜ਼ਾਦ ਤੇ ਗਣਤੰਤਰ ਦੇਸ਼ ਦੇ ਵਿੱਚ ਜੀ ਰਹੇ ਹਾਂ। ਤਾਂ ਦੇਸ਼ ਅੱਜ ਆਪਣਾ ਇਸ ਤਤਨਪਾ ਜੋ ਗਣਤੰਤਰ ਦਿਵਸ ਹੈ ਉਸ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਮਨਾ ਰਿਹਾ ਹੈ। ਤੁਹਾਨੂੰ ਦੱਸਦੀ ਉੱਨੀ ਸੌ ਸੰਤਾਲੀ ਦੇ ਵਿੱਚ ਜਿਸ ਸਮੇਂ ਭਾਰਤ ਸਾਡਾ ਉਹ ਆਜ਼ਾਦ ਹੋਇਆ ਸੀ ਤਾਂ ਆਪਣਾ ਸੰਵਿਧਾਨ ਨਹੀਂ ਸੀ, ਤੇ ਉੱਨੀ ਸੌ ਪੰਜਾਹ ਦੇ ਵਿੱਚ ਇਸ ਸੰਵਿਧਾਨ ਨੂੰ ਲਾਗੂ ਕੀਤਾ ਗਿਆ ਛੱਬੀ ਜਨਵਰੀ ਨੂੰ। ਤੇ ਅੱਜ ਇਹ ਪੂਰਾ ਭਾਰਤ ਇੱਥੇ ਦਿੱਲੀ ਦੇ ਕਰਤੱਵਯ ਪਥ ਦੇ ਉੱਤੇ ਮੌਜੂਦ ਹੈ, ਜਿੱਥੇ ਕਿ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਕਾਫੀ ਇੱਥੇ ਜੋ ਪ੍ਰੋਗਰਾਮ ਨੇ ਆਯੋਜਿਤ ਕੀਤੇ ਗਏ ਨੇ। ਤਾਂ ਕਾਫੀ ਲੋਕਾਂ ਦਾ ਇਕੱਠ ਇੱਥੇ ਦੇਖਿਆ ਜਾ ਸਕਦਾ ਹੈ। ਕਾਫੀ ਲੋਕ ਆਪਣੇ ਪਰਿਵਾਰਾਂ ਦੇ ਸਮੇਤ ਬੱਚੇ ਤੱਕ ਇੱਥੇ ਪਹੁੰਚੇ ਨੇ।
ਵੱਖ-ਵੱਖ ਤਸਵੀਰਾਂ ਜੋ ਨੇ ਉਹ ਦਿਖਾ ਰਹੇ ਹਾਂ। ਪਹਿਲਾਂ ਮਹਾਰਾਸ਼ਟਰ ਦੀਆਂ ਤਸਵੀਰਾਂ ਵੀ ਦਿਖਾਈਆਂ ਨੇ, ਦਿੱਲੀ ਦੇ ਕਰਤੱਵਯ ਪਥ ਦੀਆਂ ਤਸਵੀਰਾਂ ਦਿਖਾਈਆਂ ਤੇ ਹੁਣ ਯੂਪੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਯੂਪੀ ਦੇ ਵਿੱਚ ਵੀ ਸੀਐਮ ਦੇ ਵੱਲੋਂ ਜੋ ਝੰਡਾ ਉਹ ਲਹਿਰਾਇਆ ਗਿਆ ਹੈ। ਵੱਖ-ਵੱਖ ਤਸਵੀਰਾਂ ਨਜ਼ਰ ਆ ਰਹੀਆਂ ਨੇ। ਦੇਸ਼ ਆਪਣਾ ਸਤੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ।
Elements including artillery, air defense.
ਭਾਰੀ ਸੁਰੱਖਿਆ ਦੇ ਪ੍ਰਬੰਧ ਵੀ ਇੱਥੇ ਕੀਤੇ ਗਏ ਨੇ। ਅੱਜ ਕਾਫੀ ਪ੍ਰਬੰਧ ਜੋ ਨੇ ਉਹ ਕੀਤੇ ਗਏ ਨੇ। ਅਕਸਰ ਹੀ ਗਣਤੰਤਰ ਦਿਵਸ ਦੇ ਮੌਕੇ ਤੇ ਭਾਰੀ ਅਲਰਟ ਵੀ ਜੋ ਹੈ ਉਹ ਜਾਰੀ ਕੀਤਾ ਜਾਂਦਾ ਹੈ। ਇਸ ਮੌਕੇ ਤੇ ਦੇਸ਼ ਦੇ ਲਈ ਜੋ ਸ਼ਹੀਦ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ ਗਈਆਂ ਨੇ, ਉਹਨਾਂ ਦਾ ਵੀ ਅੱਜ ਸਨਮਾਨ ਇੱਥੇ ਹੋਵੇਗਾ। ਸੋਲਾਂ ਲੜਾਕੂ ਜਹਾਜ਼, ਚਾਰ ਟਰਾਂਸਪੋਰਟ ਜਹਾਜ਼ ਤੇ ਨੌਂ ਹੈਲੀਕਾਪਟਰ ਵੀ ਇਸ ਦੇ ਵਿੱਚ ਸ਼ਾਮਲ ਹੋਣਗੇ। ਕੁੱਲ ਉਨੱਤੀ ਹਵਾਈ ਸੈਨਾ ਦੇ ਜਹਾਜ਼ ਫਲਾਈ ਪਾਸਟ ਕਰਨਗੇ। ਤੀਹ ਝਾਕੀਆਂ ਡਿਊਟੀ ਦੇ ਮਾਰਗ ਤੇ ਪ੍ਰਦਰਸ਼ਿਤ ਕੀਤੀਆਂ ਜਾਣਗੀਆਂ। ਮੁੱਖ ਪਰੇਡ ਵੰਦੇ ਮਾਤਰਮ ਦੇ ਡੇਢ ਸੌ ਸਾਲ ਪੂਰੇ ਹੋਣ ਦੇ Theme ਵਾਲੀ ਹੋਵੇਗੀ।
Ceremonial attire. Their colors and styles reflecting the many regions and traditions of the country. Also present are few specially invited couples from each state and union territory dressed in their respective traditional attire. Together, they lend Kartavya Path a distinctive elegance, symbolizing the unity and diversity that lie at the heart of the Republic.
पूरा सेंट्रल विस्टा एक विशाल कैनवस बन गया है। कर्तव्य पथ पर समाज के हर वर्ग का प्रतिनिधित्व है। यहाँ पर हमारे विदेशी मेहमान भी पधारे हुए हैं। जैसा कि हम सब जानते हैं, गणतंत्र दिवस एक खास मौका होता है और इस बार तो यूरोपियन काउंसिल के अध्यक्ष।